ਆਹ ਦੇਖ ਲਓ, ਸਰਪੰਚ ਚਹੇੜੂ ਅਤੇ ਉੱਘੇ ਆਪ ਆਗੂ ਸਰਵਣ ਸਿੰਘ ਦਿਓ ਵੱਡੇ ਕਾਫਲੇ ਨਾਲ ਪੁੱਜ ਗਏ ਹੁਸ਼ਿਆਰਪੁਰ ਤੇ ਆਮ ਆਦਮੀ ਪਾਰਟੀ ਦੇ ਵੱਡੇ ਰੋਡ ਸ਼ੋਅ ਵਿੱਚ ਕਰਾਤੀ ਉਮੀਦਵਾਰ ਰਾਜਕੁਮਾਰ ਚੱਬੇਵਾਲ ਦੀ ਬੱਲੇ ਬੱਲੇ। ਤੇ ਰਾਜਕੁਮਾਰ ਚੱਬੇਵਾਲ ਦੀ ਜਿੱਤ ਨੂੰ ਯਕੀਨੀ ਬਣਾਉਂਦਿਆਂ ਸਰਪੰਚ ਸਰਵਣ ਸਿੰਘ ਦਿਓ ਚਹੇੜੂ ਨੇ ਕੀ ਕਿਹਾ, ਦੇਖੋ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV. ਅਜਿਹੀਆਂ ਹੋਰ ਖਬਰਾਂ ਦੇਖਣ ਲਈ ਸਾਡੇ YouTube channel AAYEENA TV ਨੂੰ ਹੁਣੇ ਸਬਸਕ੍ਰਾਈਬ ਕਰੋ ਅਤੇ ਸਾਡੇ Facebook page ਨੂੰ ਕਰੋ ਲਾਈਕ। ਸਰਪੰਚ ਸਾਹਿਬ, ਚੈਨਲ ਵਿੱਚ ਸਵਾਗਤ ਹੈ। ਅੱਜ ਤੁਸੀਂ ਇੱਕ ਵੱਡੇ ਕਾਫਲੇ ਸਮੇਤ ਹੁਸ਼ਿਆਰਪੁਰ ਪੁੱਜੇ ਹੋ, ਕੀ ਕਹਿਣਾ ਤੁਹਾਡਾ?
ਅਸੀਂ ਜੀ ਅੱਜ ਕੇਜਰੀਵਾਲ ਸਾਹਿਬ ਹੁਸ਼ਿਆਰਪੁਰ ਆਏ ਸੀ ਤੇ ਡਾਕਟਰ ਚੱਬੇਵਾਲ ਦੀ ਸਪੋਰਟ ਅਸੀਂ ਕਰਦੇ ਹਾਂ, ਜੋ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੀ ਐਮਪੀ ਦੀ ਸੀਟ ਲੜ ਰਹੇ ਆ।
ਜੀ।
ਤੇ ਮੈਂ ਪਿੰਡ ਚਹੇੜੂ ਤੋਂ ਤੇ ਕਾਲਾ ਮੇਰਾ ਭਤੀਜਾ ਨਾਨਕ ਨਗਰੀ ਤੋਂ, ਅਸੀਂ ਆਪਣੇ ਸਪੋਰਟਰ ਲੈ ਕੇ ਗਏ ਸੀ।
ਜੀ।
ਅੱਜ ਇੰਨਾ ਉਤਸ਼ਾਹ ਦੇਖਿਆ ਉੱਥੇ ਔਰ ਇੰਨੀ ਪਬਲਿਕ ਦੇਖੀ ਕਿ ਅਸੀਂ ਕਹਿ ਸਕਦੇ ਹਾਂ ਡਾਕਟਰ ਸਾਹਿਬ ਦੀ ਸੀਟ ਜਿੱਤੀ ਪਈ ਆ, ਇਹ ਉਹ ਐਮਪੀ ਬਣੇ ਹੋਈ ਆ।
ਜੀ, ਸੋ ਬਿਲਕੁਲ ਜੀ ਕਿ ਅ, ਵੋਟਰਾਂ ਸਪੋਰਟਰਾਂ ਦਾ ਅਸੀਂ ਵੀ ਦੇਖਿਆ ਕਿ ਕਾਫੀ ਜਿਹੜਾ ਹੈਗਾ ਵਾ ਅ, ਸਹਿਯੋਗ ਮਿਲ ਰਿਹਾ ਸੀਗਾ, ਕਾਫੀ ਉਤਸ਼ਾਹ ਨਜ਼ਰ ਆਇਆ ਹੈਗਾ ਵਾ। ਕੀ ਲੱਗਦਾ ਹੈ ਕਿ ਬਾਜੀ ਕੌਣ ਮਾਰੇਗਾ?
ਸਰ
ਕਿਉਂਕਿ ਕਿਉਂਕਿ ਸਰਪੰਚ ਸਾਹਿਬ, ਕਿਉਂਕਿ ਕਾਫੀ ਜਿਹੜੇ ਹੈਗੇ ਦਿੱਗਜ ਜਿਹੜੇ ਹੈਗੇ ਆ, ਅ, ਅ, ਅਕਾਲੀ ਦਲ ਤੋਂ ਸੋਹਣ ਸਿੰਘ ਠੰਡਲ ਜੀ ਹੈਗੇ ਆ, ਕਾਂਗਰਸ ਤੋਂ ਜਾਮਨੀ ਗੋਮਰ ਜੀ ਹੈਗੇ ਆ, ਹੋਰ ਵੀ ਅ, ਦੋ ਚਾਰ ਨੁਮਾਇੰਦੇ ਹੋਰ ਵੀ ਹੈਗੇ ਵੱਖਰੇ ਵੱਖਰੇ ਪਾਰਟੀਆਂ ਤੋਂ। ਹਰ ਇੱਕ ਨੇ ਦਾਅਵਾ ਕੀਤਾ ਹੋਇਆ ਹੈਗਾ ਚੋਣ ਪ੍ਰਸਾਰ ਵਿੱਚ ਕੋਈ ਕਮੀ ਨਹੀਂ ਹੈ।
ਨਹੀਂ ਜੀ, ਅਸੀਂ ਇਹ ਨਹੀਂ ਕਹਿੰਦੇ ਕੋਈ ਕੋਈ ਵੀ ਜਿਹੜਾ ਹੈਗਾ ਆ ਮਾੜਾ ਆ, ਅਸੀਂ ਇਹ ਨਹੀਂ ਕਹਿ ਰਹੇ ਹੈਗੇ। ਲੇਕਿਨ ਉਹਦੇ ਵਿੱਚ ਇਹ ਆ ਕਿ ਜਿਹੜੇ ਡਾਕਟਰ ਸਾਹਿਬ ਆ, ਇਹਨਾਂ ਦਾ ਤਜਰਬਾ ਆ ਔਰ ਇਹਨਾਂ ਨੂੰ ਉਸ ਚੱਬੇਵਾਲ ਸਾਈਡ ਨਹੀਂ, ਫਗਵਾੜਾ ਸਾਈਡ ਵੀ ਪਿਆਰ ਕਰਦਾ ਆ।
ਹੂੰ।
ਇੱਥੇ ਤੱਕ ਕਾਂਗਰਸ ਦੀ ਆ ਗੱਲਬਾਤ ਆ, ਉਹ ਪਾਰਟੀ ਨੂੰ ਵੋਟ ਪੈਣਗੇ, ਲੇਕਿਨ ਉਹ ਚਿਹਰਾ ਨਵਾਂ ਆ।
ਹੂੰ।
ਠੰਡਲ ਸਾਹਿਬ ਜਿਹੜੇ ਆ ਉਹ ਉੱਥੋਂ ਐਮਐਲਏ ਪਹਿਲਾਂ ਰਹਿ ਚੁੱਕੇ ਉਸ ਸਾਈਡ ਤੋਂ, ਲੇਕਿਨ ਉਸ ਏਰੀਏ ਤੋਂ ਹੀ, ਠੀਕ ਹੈ ਜੀ, ਉਹਨਾਂ ਨੂੰ ਪੈਣਗੇ। ਬਾਕੀ ਗੱਲ ਹੈਗੀ ਬੀਜੇਪੀ ਦੀ, ਉਹਨਾਂ ਨੂੰ ਸ਼ਹਿਰਾਂ 'ਚ ਵੋਟ ਥੋੜ੍ਹੀ ਬਹੁਤੀ ਪੈਣੀ ਆ, ਪਿੰਡਾਂ ਵਿੱਚ ਸਾਰੇ ਪਤਾ ਹੀ ਆ ਕੀ ਹੋ ਰਿਹਾ ਆ।
ਸਰ, ਜੇਕਰ ਬੀਜੇਪੀ ਦੀ ਗੱਲ ਕਰੀਏ ਤੇ ਦਿਹਾਤੀ ਵੋਟ ਜਿਹੜੇ ਸਾਡੇ ਸੂਤਰ ਕਹਿੰਦੇ ਹੈਗੇ, ਅਸੀਂ ਵੀ ਕਈ ਵਾਰੀ ਸਰਵੇ ਕਰਦੇ ਹੈਗੇ ਆ, ਤਾਂ ਦਿਹਾਤੀ ਵੋਟ ਜਿਹੜੀ ਹੈ ਬੀਜੇਪੀ ਨਾਲੋਂ ਟੁੱਟ ਚੁੱਕੀ ਹੈਗੀ ਆ। ਅ, ਸਾਡੇ ਵੀ ਜਿਹੜੇ ਕਾਫੀ ਅਸੀਂ ਪਿੰਡਾਂ ਵਿੱਚ ਸਰਵੇ ਕੀਤਾ ਸੀ, ਜਦੋਂ ਉਹ ਬੈਨਰ ਵਗੈਰਾ ਜਾਂ ਪੋਸਟਰ ਲਗਾਉਣ ਜਾਂਦੇ ਤਾਂ ਕਾਫੀ ਵਿਰੋਧਤਾ ਹੁੰਦੀ ਹੈਗੀ ਆ। ਔਰ ਗੱਲ ਕਰੀਏ ਕਿ ਫਗਵਾੜਾ ਸ਼ਹਿਰ ਦੀ, ਫਗਵਾੜਾ ਸ਼ਹਿਰ ਵਿੱਚ ਪੰਜਾਹ ਵਾਰਡ ਹੈਗੇ ਆ, ਨੱਬੇ ਪਿੰਡ ਹੈਗੇ ਆ, ਕੀ ਕਹਿਣਾ?
ਨਹੀਂ ਠੀਕ ਆ, ਮੈਂ ਤੁਹਾਨੂੰ ਕਹਿ ਰਿਹਾ ਨਾ, ਜਿਹੜੀ ਸ਼ਹਿਰੀ ਵੋਟ ਉਹਦੇ ਵਿੱਚੋਂ ਕੁਛ ਪਰਸੈਂਟ ਪਊਗੀ ਬੀਜੇਪੀ ਨੂੰ। ਇਹ ਨਹੀਂ ਕਿ ਉਹਨਾਂ ਨੂੰ ਬੀਜੇਪੀ ਅਕਸਰ ਸੋਮ ਪ੍ਰਕਾਸ਼ ਨੇ ਉਹ ਐਮਪੀ ਰਹਿ ਚੁੱਕੇ, ਉਹਨਾਂ ਦੀ ਵਾਈਫ ਜਿਹੜੀ ਹੈ ਕੈਂਡੀਡੇਟ ਆ, ਲੇਕਿਨ ਪੇਂਡੂ ਤਬਕਾ ਜਿਹੜਾ ਨਾ ਉੱਥੇ ਬੀਜੇਪੀ ਨੂੰ ਤਾਂ ਉਹ ਪੋਸਟਰ ਵੀ ਲੱਗਣ ਦਿੰਦੇ, ਕੁਛ ਵੀ ਨਹੀਂ ਹੋਣ ਦਿੰਦੇ। ਇੱਦਾਂ ਵੀ ਉੱਥੇ ਤਾਂ ਖਰੇ ਉਹਨੂੰ ਲੱਗਣ ਵੀ ਨਹੀਂ ਦੇਣੇ ਉਹਨਾਂ ਦੇ, ਜਦੋਂ ਜਿੱਦਣ ਇਲੈਕਸ਼ਨ ਵਾਲੇ ਦਿਨ ਉਹਨਾਂ ਨੂੰ ਬਹੁਤ ਮੁਸ਼ਕਲ ਹੋਏਗੀ।
ਜੀ, ਸੋ ਸਾਰੀਆਂ ਹੀ ਪਾਰਟੀਆਂ ਸਟਰੋਂਗ ਹੈਗੀਆਂ, ਤਾਕਤਵਰ ਹੈਗੀਆਂ, ਸਾਰੇ ਹੀ ਦਾਅਵਾ ਕਰਦੇ ਆ ਕਿ ਇਹ ਕਿਸ ਤਰ੍ਹਾਂ ਜਿਹੜਾ ਸਾਰਾ ਹੈਗਾ ਵਾ ਕਿ ਅਸੀਂ ਹੀ ਅ, ਜਿਹੜੀ ਸੱਤਾ ਹਾਸਲ ਕਰਾਂਗੇ ਜਾਂ ਅਸੀਂ ਸੀਟ ਹਾਸਲ ਕਰਾਂਗੇ।
ਕੀ ਕਹਿਣਾ?
ਦੇਖੋ, ਸਾਰੇ ਦਾਅਵੇਦਾਰ ਆ, ਲੇਕਿਨ ਇਹ ਸੀਟ ਦੇ ਹਿਸਾਬ ਨਾਲ ਅਸੀਂ ਦੇਖ ਰਹੇ ਹਾਂ, ਕਿਉਂਕਿ ਇਹ ਜਿਹੜਾ ਚੋਣ ਪ੍ਰਚਾਰ ਸਾਡੇ ਪਿੰਡ ਤੋਂ ਸ਼ੁਰੂ ਹੋਇਆ ਸੀ ਡਾਕਟਰ ਸਾਹਿਬ ਦਾ, ਮੇਰੇ ਘਰੇ ਪਹਿਲਾਂ ਆਈ ਸੀ ਤੇ ਡੇ ਬਾਈ ਡੇ ਅਸੀਂ ਦੇਖਦੇ ਰਹੇ ਹਾਂ। ਔਰ ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਸਪੋਰਟ ਕਰਦੇ ਹਾਂ ਆਮ ਆਦਮੀ ਕਰਕੇ ਤਾਂ ਕਹਿ ਰਹੇ ਹਾਂ, ਲੇਕਿਨ ਜੋ ਦੇਖ ਰਹੇ ਹਾਂ ਉਸ ਤੋਂ ਇਹ ਹੀ ਲੱਗਦਾ ਕਿ ਇਹ ਸੀਟ ਆਮ ਆਦਮੀ ਪਾਰਟੀ ਦੀ ਪੱਕੀ ਆ ਤੇ ਡਾਕਟਰ ਚੱਬੇਵਾਲ ਸਾਹਿਬ ਇੱਥੇ ਐਮਪੀ ਬਣ ਕੇ ਹੀ ਜਾਣ।
ਜੀ ਸਰ, ਤੁਸੀਂ ਇਹੀ ਹੀ ਪਾਰਟੀ ਕਿਉਂ ਚੁਣੀ?
ਦੇਖੋ ਜੀ, ਮੈਂ ਮੇਰੇ ਜਿਹੜੇ ਨੇ ਜੋ ਉਸ ਪਾਰਟੀ ਨੂੰ ਲੀਡ ਕਰ ਰਹੇ ਆ, ਮੈਂ ਉਹਨਾਂ ਨੂੰ ਪੁਰਾਣਾ ਵਾਕਫ ਵੀ ਹਾਂ ਔਰ ਮੈਂ ਮੇਰੇ ਵਿਚਾਰ ਇਸ ਪਾਰਟੀ ਨਾਲ ਮਿਲਦੇ ਆ, ਇਸ ਕਰਕੇ ਮੈਂ ਇਹੀ ਪਾਰਟੀ।
ਜੀ। ਅਗਰ ਰਾਜਕੁਮਾਰ ਚੱਬੇਵਾਲ ਜੀ ਸੀਟ ਹਾਸਲ ਕਰ ਜਾਂਦੇ ਹੈਗੇ ਆ ਤੇ ਅ, ਕੀ ਏਜੰਡੇ ਤੈਅ ਕੀਤੇ, ਕੀ ਕੀਤੇ ਜਾਊਗਾ ਲੋਕਾਂ ਦੀ ਲੋਕ ਹਿੱਤਾਂ ਲਈ?
ਉਹ ਤਾਂ ਇਕੱਲੇ ਡਾਕਟਰ ਸਾਹਿਬ ਦੇ ਏਜੰਡੇ ਤੈਅ ਨਹੀਂ ਕਰਨੇ, ਉਹ ਤਾਂ ਪਾਰਟੀ ਨੇ ਕਰਨੇ ਨਾ, ਹਾਈ ਕਮਾਨ ਨੇ। ਉਹ ਤਾਂ ਪਹਿਲਾਂ ਵੀ ਕੀਤੇ ਉਹ ਡਾਕਟਰ ਸਾਹਿਬ ਨੇ ਤਾਂ ਇੱਕ ਅੱਗੇ ਲਾਗੂ ਕਰਾਉਣੇ ਆ। ਉਹ ਤਾਂ ਪਹਿਲਾਂ ਜੋ ਹੈ, ਪਹਿਲਾਂ ਹੀ ਜੋ ਲਾਗੂ ਕੀਤੇ ਉਹ ਜੋ ਤੈਅ ਕੀਤੇ ਹੋ ਉਹ ਲਾਗੂ ਕਰਨਗੇ।
ਜੇਕਰ ਹਾਈ ਕਮਾਂਡ ਅ, ਵੱਡੇ ਫੈਸਲੇ ਤੈਅ ਕਰਦੀ ਆ ਤਾਂ ਫੈਸਲੇ ਆਖਰ ਛੋਟੇ ਲੈਵਲ ਤੱਕ ਹੀ ਖਤਮ ਕਈ ਵਾਰੀ ਹੁੰਦੇ ਆ, ਕਈ ਵਾਰੀ ਉੱਥੋਂ ਫੈਸਲੇ ਸ਼ੁਰੂ ਵੀ ਹੁੰਦੇ ਹੈਗੇ ਆ। ਤੁਸੀਂ ਲੋਕ ਹਿੱਤਾਂ ਲਈ ਕੀ ਕਰਨਾ ਚਾਹੋਗੇ ਸ- ਅ, ਸਰਕਾਰ ਬਣਨ ਤੋਂ ਬਾਅਦ?
ਅਸੀਂ ਰਿਮਾਈਂਡ ਕਰਾਵਾਂਗੇ ਨਾ ਉਹਨਾਂ ਨੂੰ, ਅਸੀਂ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ ਵੀ ਜੋ ਤੁਸੀਂ ਅਹ, ਵਾਅਦੇ ਕੀਤੇ ਆ ਉਹ ਪੂਰੇ ਪੂਰੇ ਕਰੋ ਨਾ।
ਕਈ ਵਾਰੀ ਇਦਾਂ ਹੁੰਦਾ ਕਿ ਵਾਅਦੇ ਬਹੁਤ ਵੱਡੇ ਵੱਡੇ ਕੀਤੇ ਹੁੰਦੇ ਆ, ਅ, ਸ- ਮਤਲਬ ਕਿ ਸਰਕਾਰ ਬਣਨ ਤੋਂ ਬਾਅਦ ਉਹ ਵਾਅਦੇ ਮੁਨਕਰ ਹੋ ਜਾਂਦੇ ਆ।
ਨਹੀਂ, ਇਹ ਜ਼ਰੂਰੀ ਨਹੀਂ ਕਿ ਹਰੇਕ ਪਾਰਟੀ ਇਦਾਂ ਕਰੇ। ਇਹ ਹੁਣ ਸਾਰੀਆਂ ਪਾਰਟੀਆਂ ਨਹੀਂ ਇਦਾਂ ਕਰਦੀਆਂ, ਬਾਕੀ ਡਿਪੈਂਡ ਕਰਦਾ ਆ।
ਲੇਕਿਨ ਸਰਪੰਚ ਸਾਹਿਬ, ਮੁੱਢ ਕਦੀਮ ਤੋਂ ਇੱਦਾਂ ਹੁੰਦਾ ਆ ਰਿਹਾ, ਲੋਕਾਂ ਦਾ ਹਮੇਸ਼ਾ ਨਿਰਾਸ਼ਾ ਹੁੰਦੀ ਹੈ, ਨਿਰਾਸ਼ਾ ਦੀ ਭਾਵਨਾ ਪੈਦਾ ਹੋ ਜਾਂਦੀ ਹੈ ਕਿ ਜੋ ਵਾਅਦੇ ਵੋਟਾਂ ਵੇਲੇ ਕੀਤੇ ਜਾਂਦੇ ਅਕਸਰ ਅ, ਪੂਰੇ ਨਹੀਂ ਹੁੰਦੇ, ਸੰਪੰਨ ਨਹੀਂ ਹੁੰਦੇ।
ਕਦੀ ਕਦੀ ਬਦਲ ਵੀ ਜਾਂਦਾ ਕੰਮ, ਬਦਲ ਵੀ ਜਾਂਦੇ ਆ। ਇਹ ਜ਼ਰੂਰੀ ਨਹੀਂ ਵੀ ਉਹੀ ਕੰਮ ਹੋਣਾ ਹੁੰਦਾ, ਇਹ ਕੋਈ ਜ਼ਰੂਰੀ ਨਹੀਂ।
ਜੀ। ਤੁਹਾਡੇ ਕਹਿਣ ਤੋਂ ਭਾਵ ਹੈ ਕਿ ਹੁਣ ਬਦਲਾਅ ਆਵੇਗਾ?
ਬਦਲਾਅ ਔਨ the ਵੇ ਆ, ਬਦਲਾਅ ਆ ਰਿਹਾ ਔਰ ਆਏਗਾ।
ਜੀ, ਤੁਸੀਂ ਅੱਜ ਦੀ ਰੈਲੀ ਬਾਰੇ ਕੁਝ ਹੋਰ ਕਹਿਣਾ ਚਾਹੁੰਦੇ?
ਤੇ ਬਸ ਇਹ ਮੈਂ ਤਾਂ ਦੁਬਾਰਾ ਕਹਾਂਗਾ ਕਿ ਇੰਨਾ ਉਤਸ਼ਾਹ ਮੈਂ ਪਹਿਲਾਂ ਕਦੇ ਨਹੀਂ ਦੇਖਿਆ, ਬਹੁਤ ਜ਼ਿਆਦਾ ਉਤਸ਼ਾਹ ਸੀ।
ਸੋ ਇਹ ਸਵਾਲ ਹੈ ਕਿ ਅ, ਜੇਕਰ ਅ, ਅੱਜ ਤੁਹਾਡੇ ਨਾਲ ਤੁਸੀਂ ਚਹੇੜੂ ਪਿੰਡ ਤੋਂ ਵੱਡਾ ਕਾਫਲਾ ਲੈ ਕੇ ਗਏ ਸੀਗੇ, ਉਹ ਦੇਖਣ ਵਿੱਚ ਆਇਆ ਸੀ ਕਿ ਤੁਹਾਡੇ ਨਾਲ ਕੁਝ ਹੋਰ ਪਿੰਡਾਂ ਦੇ ਇਲਾਕੇ ਦੇ ਵੀ ਜਿਹੜੇ ਸਾਥੀ ਸੀਗੇ ਜਿਹੜੇ ਆ ਤੁਹਾਡੇ ਨਾਲ ਅ, ਕਾਫਲੇ ਵਿੱਚ ਸ਼ਾਮਲ ਸੀਗੇ, ਇਸ ਦਾ ਕੀ ਕਾਰਨ ਹੈ?
ਉਹ ਮੈਂ ਲੋਕ ਮੈਨੂੰ ਜਾਣਦੇ ਆ ਆਲੇ ਦੁਆਲੇ ਪਿੰਡਾਂ ਵਾਲੇ ਵੀ, ਇਸ ਕਰਕੇ ਉਹ ਉਹਨਾਂ ਨੂੰ ਸਮਝਿਆ ਕਿ ਮੈਂ ਅਸੀਂ ਵੀ ਨਾਲ ਇਕੱਠੇ ਤੁਰੀਏ, ਇਕੱਠੇ ਨਹੀਂ ਚੱਲੇ ਗਏ ਆ।
ਜੀ।
ਤੇ ਮੈਂ ਇਕੱਲਾ ਆਪਣੇ ਪਿੰਡ ਤੋਂ ਨਹੀਂ, ਮੈਨੂੰ ਬਾਕੀ ਪਿੰਡਾਂ ਵਾਲੇ ਵੀ ਜਾਣਦੇ ਆ। ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਜਿਹੜੇ ਮੇਰੇ ਨਾਲ ਚੱਲ ਗਏ ਆ। ਸੋ ਅੱਜ ਦਾ ਜੋ ਇਹ ਸੀਗਾ ਸਫ਼ਰ ਬਹੁਤ ਵਧੀਆ ਰਿਹਾ।
ਗੱਲਬਾਤ ਕਰਨ ਲਈ ਧੰਨਵਾਦ।